ਸਰਦਾਰ ਦਿਲਬਾਗ ਸਿੰਘ ਗਿੱਲ ਦੀਨੇਵਾਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਹਲਕਾ ਖਡੂਰ ਸਾਹਿਬ ਦੇ ਬੁਲਾਰੇ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਭਾਈ ਗੁਰਮੀਤ ਸਿੰਘ ਜੀ, ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਤੇ ਜੀ।
ਸਰਦਾਰ ਦਿਲਬਾਗ ਸਿੰਘ ਜੀ, ਜਿਸ ਤਰ੍ਹਾਂ ਅੱਜ ਕੱਲ੍ਹ ਚੱਲ ਰਿਹਾ ਪੰਜਾਬ ਦੇ ਹਾਲਾਤ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਇਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ ਤੇ ਕੀ ਗੱਲਬਾਤ ਹੈ?
ਸਰਦਾਰ ਕੁਲਵਿੰਦਰ ਸਿੰਘ ਜੀ, ਜੋ ਕਿ ਪੰਜਾਬ ਨਾਲ ਜੇ ਆਪਾਂ ਪਹਿਲੋਂ ਸ਼ੁਰੂ ਹਿਸਾਬ ਲਾਈਏ ਤੇ ਪੰਜਾਬ ਦੇ ਨਾਲ ਜਿਹੜੀ ਸੈਂਟਰ ਸਰਕਾਰ, ਦਿੱਲੀ ਸਰਕਾਰ ਹੈ, ਉਹ ਧੱਕਾ ਕਰਦੀ ਆ ਰਹੀ ਹੈ। 47 ਤੋਂ ਬਾਅਦ ਲਗਾਤਾਰ ਪੰਜਾਬ ਨੂੰ ਹਰ ਜਿਹੜਾ ਵਾ ਮਸਲੇ ਤੇ ਘੇਰਿਆ ਜਾ ਰਿਹਾ ਵਾ। ਇਹਨੂੰ ਮਜਬੂਰ ਕਰ ਦਿੱਤਾ ਗਿਆ ਵਾ ਕਿ ਪੰਜਾਬ ਨੇ ਕੋਈ ਵੀ ਕੰਮ ਕਰਾਉਣਾ, ਧਰਨੇ ਲਾ ਕੇ ਹੋਣਾ ਵਾ। ਇਹ ਵੀ ਪਤਾ ਨਹੀਂ ਧਰਨੇ ਲਾਇਆਂ ਵੀ ਹੋਣਾ ਕਿ ਨਹੀਂ ਹੋਣਾ। ਇਸੇ ਕੜੀ ਤਹਿਤ ਹੀ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਮਸਲਾ ਚੱਲਿਆ ਵਾ। ਵੇਖੋ, ਪੰਜਾਬ ਯੂਨੀਵਰਸਿਟੀ ਦਾ PU ਦਾ ਅੱਖਰ ਆ, ਜਦੋਂ ਆਪਾਂ ਪੜ੍ਹਦੇ ਅੰਗਰੇਜ਼ੀ ਦਾ, ਇੱਥੋਂ ਪਤਾ ਲੱਗਦਾ ਕਿ ਇਹ ਸਾਡੀ ਜਾਇਦਾਦ, ਪੰਜਾਬ ਦੀ ਜਾਇਦਾਦ ਆ ਯੂਨੀਵਰਸਿਟੀ ਜਿਹੜੀ ਆ, ਜਿਹਨੂੰ ਨਾਮ ਹੀ ਪੰਜਾਬ ਯੂਨੀਵਰਸਿਟੀ ਦਿੱਤਾ ਗਿਆ। ਇਹ ਹੁਣ ਸੈਂਟਰ ਸਰਕਾਰ ਨੇ ਪਹਿਲਾਂ ਸਾਡਾ ਪਹਾੜਾਂ ਤੋਂ ਖਤਮ ਕੀਤਾ, ਚੰਡੀਗੜ੍ਹ ਵੀ ਸਾਡੇ ਜਿਹੜਾ ਰਾਜਧਾਨੀ ਆ, ਉਹ ਵੀ ਤਕਰੀਬਨ ਖੋਹਿਆਂ ਵਰਗੀ ਆ। ਹੁਣ ਸਾਡੇ ਜਿੱਥੇ ਬੱਚੇ ਪੜ੍ਹ ਰਹੇ ਆ ਯੂਨੀਵਰਸਿਟੀ ਦੇ ਵਿੱਚ, ਜੋ ਕਿ ਪੰਜਾਬ ਦੀ ਯੂਨੀਵਰਸਿਟੀ ਆ ਤੇ ਚੰਡੀਗੜ੍ਹ ਵਿੱਚ ਉਸਾਰੀ ਗਈ ਆ, ਉਹਨੂੰ ਵੀ ਖੋਹਣ ਦਾ ਜਿਹੜੀ ਸੈਂਟਰ ਸਰਕਾਰ ਆ, ਉਹ ਹੱਥ ਪੈਰ ਮਾਰ ਰਹੀ ਆ। ਤੇ ਜੋ ਆ 4-5 ਦਿਨ ਤੋਂ ਉੱਥੇ ਚੱਲ ਰਿਹਾ ਵਾ ਹੰਗਾਮਾ, ਇਹ ਬਹੁਤ ਮੰਦਭਾਗਾ ਵਾ। ਜਿਹੜੀ ਪੁਲਿਸ ਹੈ ਚੰਡੀਗੜ੍ਹ ਦੀ, ਉਹ ਸਾਡੀਆਂ ਧੀਆਂ ਭੈਣਾਂ ਨੂੰ, ਬੱਚਿਆਂ ਨੂੰ ਖਿੱਚ ਖਿੱਚ ਕੇ ਬੜੇ ਨਿਰਦਈ ਢੰਗ ਨਾਲ ਬੱਸਾਂ 'ਚ ਸੁੱਟ ਰਹੀ ਆ, ਕੁੱਟ ਰਹੀ ਆ। ਬੱਚੇ ਵਿਚਾਰੇ ਚੀਕ ਚਿਹਾੜਾ ਪਾ ਰਹੇ ਆ, ਪਰ ਫੇਰ ਵੀ ਮੈਂ ਇਸ ਚੀਜ਼ ਦੀ ਉਹਨਾਂ ਬੱਚਿਆਂ ਨੂੰ, ਉਹਨਾਂ ਆਗੂਆਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਪਹੁੰਚੇ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਇਸ ਚੀਜ਼ ਦੀ ਦਾਦ ਦਿੰਦਾ ਕਿ ਉਹਨਾਂ ਨੇ ਬੜੇ ਤਕੜੇ ਹੋ ਕੇ ਉਹ ਇੱਕ ਹਿਸਾਬ ਦਾ ਜਿਹੜਾ ਸੈਂਟਰ ਦਾ ਨੱਕਾ ਮੋੜ ਦਿੱਤਾ, ਮੂੰਹ ਮੋੜ ਦਿੱਤਾ ਵਾ। ਇਹ ਸਾਡੇ ਨੌਜਵਾਨਾਂ ਦੀ ਇੱਕ ਬਹੁਤ ਤਕੜੀ ਉਪਲਬਧੀ ਆ। ਪਰ ਸਰਕਾਰ ਨੂੰ ਇਹ ਜਿਹੜੇ ਆ ਹੱਥਕੰਡੇ ਨਹੀਂ ਵਰਤਣੇ ਚਾਹੀਦੇ, ਜਿਸ ਦੇ ਨਾਲ ਕਿ ਦੇਸ਼ ਦਾ ਮਾਹੌਲ ਖਰਾਬ ਹੋਵੇ, ਕਿਉਂਕਿ ਯੂਨੀਵਰਸਿਟੀ ਪੰਜਾਬ ਦੀ ਆ, ਇਹ ਪੰਜਾਬ ਕੋਲ ਰਹਿਣੀ ਚਾਹੀਦੀ ਆ। ਇਹ ਠੀਕ ਆ ਕਿ ਇਹਦੇ ਵਿੱਚ ਸਾਰੇ ਦੇਸ਼ ਦੇ ਬੱਚੇ ਵੱਖ-ਵੱਖ ਸਟੇਟਾਂ ਤੋਂ ਆਣ ਕੇ ਪੜ੍ਹਦੇ ਆ, ਵਿੱਦਿਆ ਲੈਂਦੇ ਆ, ਤਾਲੀਮ ਲੈਂਦੇ ਆ, ਉਹ ਇੱਕ ਚੰਗੀ ਗੱਲ ਆ, ਕਿਉਂਕਿ ਜਿਹੜੇ ਸਕੂਲ ਹੁੰਦੇ ਆ, ਯੂਨੀਵਰਸਿਟੀ, ਕਾਲਜ ਹੁੰਦੇ ਆ, ਇਹ ਕਿਸੇ ਧਰਮ ਦੇ ਨਹੀਂ ਹੁੰਦੇ। ਇਸ ਦੇ ਵਿੱਚ ਹਰ ਇੱਕ ਧਰਮ ਦਾ ਬੱਚਾ ਆਣ ਕੇ ਵਿੱਦਿਆ ਲੈ ਕੇ, ਤਾਲੀਮ ਲੈ ਕੇ, ਉੱਚੀ ਵਿੱਦਿਆ ਹਾਸਲ ਕਰਕੇ ਤੇ ਆਪਣੇ ਜਿਹੜੇ ਆ ਦੇਸ਼ ਦੀ ਸੇਵਾ ਜਿਹੜੀ ਉਹ ਕਰ ਸਕਦਾ।
ਕਿਸੇ ਢੰਗ ਨਾਲ। ਹਾਂਜੀ।
ਤੇ ਜਿਸ ਤਰ੍ਹਾਂ ਆਪਾਂ ਆਹ ਵੇਖਦੇ ਹਾਂ ਅੱਜ ਕੱਲ੍ਹ, ਜਿਹੜਾ ਪਹਿਲੀਆਂ ਸਰਕਾਰਾਂ ਆਈਆਂ, ਅਕਾਲੀ ਵੀ ਆਏ, ਕਾਂਗਰਸ ਵੀ ਆਏ, ਮੁੜ ਕੇ ਬੀਜੇਪੀ ਆਈ, ਫਿਰ ਆਪਾਂ ਝਾੜੂ ਵਾਲਿਆਂ ਨੂੰ ਵੇਖਿਆ। ਹੁਣ ਤੁਸੀਂ ਜਿਹੜਾ 2027 ਦੀ ਅਗਾੜੀ ਇਲੈਕਸ਼ਨ ਹੋਣੀ ਆ, ਇਹਦੇ ਸੰਬੰਧ ਵਿੱਚ ਤੁਸੀਂ ਕੀ ਆਪਣੇ ਰੱਖਦੇ ਜੇ ਵਿਚਾਰ?
ਸਰਦਾਰ ਜੌਹਲ ਸਾਹਿਬ ਜੀ, ਜਿੰਨਾ ਚਿਰ ਪੰਜਾਬ ਦੀ ਕੋਈ ਇਹੋ ਜਿਹੀ ਪਾਰਟੀ ਜਿਹੜੀ ਕਿ ਸਿਰਫ ਪੰਜਾਬ ਦੇ ਮਸਲੇ ਤੇ ਬੋਲੇ, ਪੰਜਾਬ ਦੇ ਹੱਕਾਂ ਦੀ ਗੱਲ ਕਰੇ, ਪੰਜਾਬ ਦੀ ਹੋਵੇ। ਆਪਾਂ ਮੰਨਦੇ ਹਾਂ ਕਿ ਪਹਿਲੀਆਂ ਪਾਰਟੀਆਂ ਵੀ ਪੰਜਾਬ ਦੀਆਂ ਸੀ, ਅਕਾਲੀ ਦਲ ਬਾਦਲ ਕੇ, ਅਕਾਲੀ ਨਹੀਂ ਮੈਂ ਕਹੂੰਗਾ, ਅਕਾਲੀ ਦਲ ਬਾਦਲ ਕੇ ਕਾਂਗਰਸ, ਫਿਰ ਸਾਡੇ ਵਿੱਚ ਬੀਜੇਪੀ ਪੰਜਾਬ ਵੀ ਚੱਲਦੀ ਆ, ਭਾਵੇਂ ਉਹ ਗੱਠਜੋੜ ਅਕਾਲੀ ਦਲ ਦਾ ਕਰਕੇ ਚੱਲਦੀ ਸੀ। ਕੁਝ ਸਮੇਂ ਤੋਂ ਉਹਨਾਂ ਇਕੱਲਿਆਂ ਹੱਥ ਪੈਰ ਮਾਰੇ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਬਣਾਉਣ ਦੇ, ਪਰ ਪੰਜਾਬੀ ਭਾਜਪਾ ਨੂੰ ਨਹੀਂ ਚਾਹੁੰਦੇ, ਬੀਜੇਪੀ ਨੂੰ ਨਹੀਂ ਚਾਹੁੰਦੇ, ਕਿਉਂਕਿ ਸ਼ੁਰੂ ਤੋਂ ਸਿੱਖਾਂ ਦੀ ਵੈਰ ਰਹੀ ਆ। ਦੋ ਪਾਰਟੀਆਂ ਤੋਂ ਲੋਕ ਤੰਗ ਹੋਏ ਸੀਗੇ, ਬਾਦਲ ਕਿਆਂ ਕੋਲੋਂ, ਤੱਕੜੀ ਵਾਲਿਆਂ ਕੋਲੋਂ ਤੇ ਪੰਜੇ ਵਾਲੇ ਕਾਂਗਰਸ ਵਾਲਿਆਂ ਕੋਲੋਂ। ਗੁਰੂ ਸਾਹਿਬਾਂ ਦੀਆਂ ਬੇਅਦਬੀਆਂ ਹੋ ਗਈਆਂ, ਨਸ਼ਿਆਂ ਦੇ ਦਰਿਆ ਚੱਲ ਗਏ, 84 ਵਰਤ ਗਈ, ਕਈ ਕੁਝ ਹੋ ਗਿਆ, ਇੱਥੋਂ ਤੱਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਗਈਆਂ, ਬਰਗਾੜੀ ਵਰਗੇ ਕਾਂਡ ਹੋ ਗਏ, ਬਹਿਬਲ ਕਲਾਂ ਵਰਗੇ ਕਾਂਡ ਹੋ ਗਏ। ਸਿੱਖਾਂ ਨੂੰ ਉਹ ਬਾਦਲ ਕੇ ਜਾਂ ਕਾਂਗਰਸ ਨਿਆਂ ਨਹੀਂ ਦਿਵਾ ਸਕੀ। ਉਹਨੇ ਕੈਪਟਨ ਨੇ ਵੀ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਕਿ ਮੈਂ ਨਸ਼ਿਆਂ ਨੂੰ ਬੰਦ ਕਰੂੰਗਾ, ਮੈਂ ਬੇਅਦਬੀ ਦੇ ਵੀ ਜਿਹੜੇ ਉਹ ਹੱਕ ਦਵਾਊਂਗਾ, ਪਰ ਸਾਨੂੰ ਇਨਸਾਫ ਨਹੀਂ ਮਿਲਿਆ। ਕੌਮ ਜਿਹੜੀ ਆ ਉਹ ਖਾਸ ਕਰਕੇ ਸਿੱਖ ਕੌਮ ਇਹਨਾਂ ਦੋ ਪਾਰਟੀਆਂ ਤੋਂ ਬਹੁਤ ਅੱਕ ਚੁੱਕੀ ਸੀ, ਤੀਸਰਾ ਬਦਲ ਕੋਈ ਲੱਭ ਰਹੀ ਸੀ, ਪਰ ਉਹ ਤੀਸਰਾ ਬਦਲ ਜਿਹੜਾ ਆਇਆ ਝਾੜੂ ਦੇ ਰੂਪ ਵਿੱਚ, ਭਗਵੰਤ ਮਾਨ ਦੀ ਸਰਕਾਰ ਬਣੀ, ਜੋ ਕਿ ਚੁਟਕਲੇਬਾਜ਼ ਬੰਦਾ ਸੀ, ਸਟੇਜਾਂ ਤੇ ਕਮੇਡੀਆਂ ਕਮੂਡੀਆਂ ਕਰਦਾ ਸੀ ਤੇ ਉਸੇ ਮਤਲਬ ਗੱਲਾਂ ਕਰਨੀਆਂ ਬੰਦਾ ਜਿਹੜਾ ਜਾਣਦਾ ਹੁੰਦਾ, ਉਹ ਲੋਕਾਂ ਨੂੰ ਆਪਣੇ ਕਲਾ ਵਿੱਚ ਲੈ ਹੀ ਲੈਂਦਾ। ਤੇ ਲੋਕ ਅੱਗੇ ਤੰਗ ਹੋਏ ਸੀ ਤੇ ਉਹਦੇ ਬੰਦੇ ਜਿਹੜੇ ਆ ਪਹਿਲੋਂ ਐਮਪੀ ਐਮਐਲਏ ਬਣਦੇ ਆ ਰਹੇ ਆ, ਭਾਵੇਂ 2 ਜਾਂ 3 ਜਾਂ 6 7 ਤੱਕ ਵੀ ਬਣੇ, ਪਰ ਇਸ ਵਾਰੀ ਲੋਕਾਂ ਨੇ ਇੱਕ ਮਨ ਬਣਾ ਲਿਆ। ਭਾਈ ਅੰਮ੍ਰਿਤਪਾਲ ਜੀ ਵੀ ਆਏ ਇਹਦੇ ਵਿੱਚ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਰਕਾਰ ਦੇ ਬੰਦੇ ਖਲੋਤੇ, ਪਰ ਉਹਨਾਂ ਪਾਰਟੀਆਂ ਲੋਕਾਂ ਨੇ ਨਹੀਂ ਮੰਨਿਆ। ਸਿਰਫ ਤੇ ਸਿਰਫ ਭਗਵੰਤ ਮਾਨ ਦੀ ਸਰਕਾਰ ਨੂੰ ਲੋਕਾਂ ਨੇ ਫਤਵਾ ਦਿੱਤਾ ਅਤੇ 92 93 ਸੀਟਾਂ ਜਿਹੜੀਆਂ ਉਹਨੂੰ ਦੇ ਦਿੱਤੀਆਂ। ਪਰ ਜੇ ਵੇਖਿਆ ਜਾਵੇ ਜੋ ਸਾਡਾ ਨੁਕਸਾਨ ਪਹਿਲੀਆਂ ਦੋ ਪਾਰਟੀਆਂ ਨੇ ਕੀਤਾ ਸੀਗਾ, ਉਸ ਤੋਂ ਵੱਧ ਸਾਡਾ ਜਿਹੜਾ ਨੁਕਸਾਨ ਆ ਉਹ ਇਹਨੇ ਭਗਵੰਤ ਮਾਨ ਨੇ ਕਰ ਦਿੱਤਾ। ਕੋਈ ਮਸਲਾ ਹੱਲ ਨਹੀਂ ਹੋਇਆ, ਲੁੱਟਾਂ ਖੋਹਾਂ ਅੱਗੇ ਨੂੰ ਵੱਧ ਚੁੱਕੀਆਂ, ਚੋਟੀ ਦੇ ਬੰਦੇ ਸਾਡੇ ਮਾਰ ਦਿੱਤੇ ਗਏ, ਜਿਹੜਾ ਖਿਡਾਰੀ ਵੀ ਅਤੇ ਬੁਲਾਰੇ ਵੀ ਅਤੇ ਹੋਰ ਬੰਦੇ ਜਿਹੜੇ ਭਾਈ ਦੀਪ ਸਿੱਧੂ ਵਰਗੇ, ਆਪਣੇ ਜਿਹੜੇ ਆ ਦੀ ਮੂਸੇ ਵਾਲੇ ਵਰਗੇ, ਉਹ ਆਪਾਂ ਸਾਰੇ ਜਾਣਦੇ ਹਾਂ ਕੀ ਕੁਝ ਹੋਇਆ, ਜੋ ਕਿ ਅੱਜ ਤੱਕ ਵੀ ਲਗਾਤਾਰ ਇਹ ਵਰਤਾਰਾ ਚੱਲ ਰਿਹਾ ਆ। ਸੋ ਮੈਂ ਤੇ ਸਮਝਦਾ ਹਾਂ ਕਿ ਸਾਡੀ ਆਉਣ ਵਾਲੀ ਨਸਲ ਨੂੰ ਬਚਾਉਣ ਵਾਸਤੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਵਾਸਤੇ, ਸਾਡੀ ਆਨ ਬਾਨ ਸ਼ਾਨ ਪੰਜਾਬ ਦੀ ਬਚਾਉਣ ਵਾਸਤੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਾਨ ਮਰਯਾਦਾ ਲਾਗੂ ਕਰਨ ਵਾਸਤੇ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਬਹਾਲ ਕਰਵਾਉਣ ਵਾਸਤੇ ਸਾਨੂੰ ਖਾਲਸਾ ਰਾਜ ਬਹੁਤ ਜ਼ਰੂਰੀ ਆ। ਖਾਲਸਾ ਰਾਜ ਦੇ ਵਾਸਤੇ ਇੱਕ ਹੀ ਪਾਰਟੀ ਜਿਹੜੀ ਆ ਉਹ ਸਰਦਾਰ ਸਿਮਰਨ ਸਿੰਘ ਜੀ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜੋ ਕਿ 40-42 ਸਾਲ ਤੋਂ ਤਕਰੀਬਨ ਤਕਰੀਬਨ ਚੱਲ ਰਿਹਾ ਤੇ ਇੱਕ ਹੀ ਸਟੈਂਡ ਹੈ ਉਹਨਾਂ ਦਾ, ਸਰਦਾਰ ਮਾਨ ਸਾਹਿਬ ਦਾ, ਕਿ ਉਹ ਪੰਜਾਬ ਨੂੰ ਖੁਸ਼ਹਾਲ ਵਸਦਾ ਵੇਖਣਾ ਚਾਹੁੰਦੇ ਆ ਤੇ ਪੰਜਾਬ ਦਾ ਆਪਣਾ ਰਾਜ ਵੇਖਣਾ ਚਾਹੁੰਦੇ ਆ। ਸੋ ਜਿੰਨਾ ਚਿਰ ਸਾਡੀ ਕੋਈ ਇਹੋ ਜਿਹੀ ਜੁਝਾਰੂ ਜਥੇਬੰਦੀ ਜਿਹੜੀ ਦਿੱਲੀ ਦਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਾ ਕਰ ਸਕੇ, ਇਹੋ ਜਿਹੀ ਸਰਕਾਰ ਜਿੰਨਾ ਚਿਰ ਨਾ ਬਣੀ, ਉਨਾ ਚਿਰ ਪੰਜਾਬ ਦੇ ਮਸਲੇ ਜਿਉਂ ਦੇ ਤਿਉਂ ਦੇ ਰਹਿਣਗੇ। ਮੈਂ 2027 ਦੇ ਵਿੱਚ ਪੂਰੀ ਕੌਮ ਨੂੰ, ਪੂਰੇ ਪੰਜਾਬ ਨੂੰ ਇਹ ਬੇਨਤੀ, ਅਪੀਲ ਜੋਦੜੀ ਹੱਥ ਜੋੜ ਕੇ ਕਰਨੀ ਚਾਹੁੰਦਾ ਕਿ ਅੱਗੇ ਆਪਾਂ ਬਹੁਤ ਮਾਰ ਖਾ ਲਈ ਹਰ ਪੱਖ ਤੋਂ ਹੀ, ਬੱਚੇ ਬਹੁਤ ਮਰਵਾ ਲਏ ਆ, ਨੁਕਸਾਨ ਪੰਜਾਬ ਦਾ ਬਹੁਤ ਕਰਵਾ ਲਿਆ, ਯੂਨੀਵਰਸਿਟੀਆਂ, ਰਾਜਧਾਨੀਆਂ, ਦਰਿਆਈ ਪਾਣੀ, ਭਾਖੜਾ, ਸਾਡੇ ਕੋਲ ਕੋਈ ਨਹੀਂ ਰਹਿ ਗਿਆ। ਪੰਜਾਬੀ ਬੋਲਦੇ ਇਲਾਕੇ, ਪੰਜਾਬੀ ਬੋਲਣ ਤੇ ਸਾਡੇ ਪਾਬੰਦੀ ਲਾਈ ਜਾ ਰਹੀ ਆ। ਸੋ ਇਸ ਕਰਕੇ ਜੇ ਅਸੀਂ ਸਿਆਣੇ ਨਾ ਬਣੇ, ਅਸੀਂ ਆਪਣੇ ਕੋਈ ਇਹੋ ਜਿਹਾ ਜਥੇਦਾਰ ਅੱਗੇ ਨਾ ਲਾਇਆ ਜਿਹੜਾ ਕਿ ਸਾਡੀ ਕੌਮ ਦੀ ਅਗਵਾਈ ਕਰ ਸਕੇ ਤੇ ਕਰੇ ਵੀ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ। ਇਹਦੇ ਵਿੱਚ ਕੋਈ ਝਿਜਕ ਵਾਲੀ ਗੱਲ ਨਹੀਂ ਗੀ, ਕਿਉਂਕਿ ਸੰਤ ਜੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਏਜੰਸੀਆਂ ਵੱਲੋਂ ਬਦਨਾਮ ਕੀਤਾ ਗਿਆ ਸੀ। ਅਗਰ ਉਹਨਾਂ ਦਾ ਰਾਜ ਹੁੰਦਾ ਤੇ ਨਾ ਕੋਈ ਹਿੰਦੂ ਮਰਦਾ, ਨਾ ਕੋਈ ਸਿੱਖ ਮਰਦਾ, ਨਾ ਕੋਈ ਮੁਸਲਮਾਨ ਮਰਦਾ, ਨਾ ਕੋਈ ਹੋਰ ਕਿਸੇ ਦਾ ਨੁਕਸਾਨ ਹੁੰਦਾ। ਕਿਉਂ ਖਾਲਸਾ ਰਾਜ ਪਹਿਲਾਂ ਵੀ ਲੋਕਾਂ ਨੇ ਵੇਖਿਆ, ਬਾਬਾ ਬੰਦਾ ਸਿੰਘ ਬਹਾਦਰ ਵੇਲੇ, ਮਹਾਰਾਜਾ ਰਣਜੀਤ ਸਿੰਘ ਟਾਈਮ ਵੇਲੇ, ਸ਼ੇਰੇ ਪੰਜਾਬ ਦਾ ਰਾਜ ਸਾਰੇ ਵੇਖਿਆ ਮਹਾਰਾਜਾ ਰਣਜੀਤ ਸਿੰਘ ਦਾ, ਜਿਹਦੇ ਵਿੱਚ ਨਾ ਕੋਈ ਕਤਲ, ਨਾ ਕੋਈ ਡਾਕਾ, ਨਾ ਕੋਈ ਚੋਰੀ, ਨਾ ਧੱਕਾ। ਸੋ ਇਹੋ ਜਿਹਾ ਹਲੀਮੀ ਰਾਜ ਆਪਾਂ ਨੂੰ ਫੇਰ ਚਾਹੀਦਾ ਵਾ ਤੇ ਉਸ ਦੇ ਵਾਸਤੇ ਇੱਕ ਹੀ ਪਾਰਟੀ ਆ, ਸਰਦਾਰ ਸਿਮਰਨ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ, ਹਿੰਦੂ, ਈਸਾਈ, ਸਿੱਖ, ਜਾਂ ਜਿੰਨੇ ਵੀ ਇੱਥੇ ਫਿਰਕੇ ਰਹਿ ਰਹੇ ਨੇ, ਧਰਮ ਕੋਈ ਮਾੜਾ ਨਹੀਂਗਾ, ਸਾਰੇ ਧਰਮ ਚੰਗੇ ਆ। ਕਿਸੇ ਧਰਮ ਦੇ ਵਿੱਚ ਬੰਦੇ ਮਾੜੇ ਹੋ ਸਕਦੇ ਆ, ਭਾਵੇਂ ਸਿੱਖ ਧਰਮ ਵੀ ਹੋਵੇ, ਉਹਦੇ ਵਿੱਚ ਵੀ ਪਾਪੀ ਬੰਦੇ ਹੋ ਸਕਦੇ ਆ। ਸੋ ਇਸ ਕਰਕੇ ਆਪਾਂ 2027 ਵਾਲੇ ਚੋਣਾਂ ਜਿਹੜੀਆਂ ਆ ਰਹੀਆਂ, 2027 ਦੇ ਵਿੱਚ ਇਲੈਕਸ਼ਨ ਆਉਣੀ ਆ, ਉਹਦੇ ਵਿੱਚ ਸਮੁੱਚੀ ਪਾਰਟੀ ਜਿਹੜੀ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵਾਗਡੋਰ ਦਈਏ, ਤਾਂ ਕਿ ਆਉਣ ਵਾਲੇ ਪੰਜਾਬ ਦੀ ਕਾਇਆ ਕਲਪ ਹੋ ਸਕੇ, ਬਾਰਡਰ ਖੁੱਲ੍ਹ ਸਕਣ, ਸਮੁੱਚਾ ਵਿਕਾਸ ਹੋ ਕੇ ਲੋਕਾਂ ਨੂੰ ਰੁਜ਼ਗਾਰ ਦੇ ਮੌਕੇ ਮਿਲਣ ਅਤੇ ਜਿਹੜੇ ਸਾਡੇ ਬਾਰਡਰ ਖੁੱਲ੍ਹਣ, ਸਾਡੀਆਂ ਫਸਲਾਂ ਨੇ ਸਿੱਧੀਆਂ ਜਿਹੜੀਆਂ ਉਹ ਵਿਕ ਸਕਣ ਅਤੇ ਲੋਕਾਂ ਨੂੰ ਮੁਨਾਫਾ ਹੋ ਸਕੇ। ਇਹ ਸਿਰਫ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੀ ਕਰ ਸਕਦਾ ਵਾ। ਬਾਕੀ ਆਪਾਂ ਸਾਰੀਆਂ ਪਾਰਟੀਆਂ ਵੇਖ ਲਈਆਂ ਵਾ, ਉਹ ਲੁੱਟਣ ਵਾਸਤੇ ਆਉਂਦੀਆਂ ਵਾ, ਕੁੱਟਣ ਵਾਸਤੇ ਆਉਂਦੀਆਂ ਵਾ ਤੇ ਸਾਡੀਆਂ ਜੜ੍ਹਾਂ ਪੁੱਟਣ ਵਾਸਤੇ ਆਉਂਦੀਆਂ ਵਾ। ਪਰ ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਾਜਿਆ ਹੋਇਆ ਖਾਲਸਾ ਪੰਥ ਆ, ਪੰਜਾਬ ਗੁਰੂਆਂ ਦੀ ਧਰਤੀ ਆ। ਇੱਥੇ ਕਈ ਆਏ ਕਈ ਗਏ, ਪਰ ਖਾਲਸੇ ਨੂੰ ਨਾ ਕੋਈ ਹਰਾ ਸਕਿਆ, ਨਾ ਕੋਈ ਹਰਾ ਸਕੂਗਾ। ਜੋ ਅੜੂਗਾ ਉਹ ਝੜੂਗਾ, ਜੋ ਖਾਲਸੇ ਸ਼ਰਨ ਪਰੂਗਾ ਉਹ ਤਰੂਗਾ। ਇਹ ਗੁਰੂ ਸਾਹਿਬਾਂ ਨੇ ਫਰਮਾਨ ਕੀਤੇ ਆ। ਸੋ ਮੇਰੀ ਤੇ ਇਹੋ ਹੀ ਅਪੀਲ ਆ ਕਿ ਆਪਾਂ ਸਾਰੀਆਂ ਸਰਕਾਰਾਂ ਵੇਖ ਲਈਆਂ ਵਾ, ਆਪਾਂ ਅਗਾੜੀ ਹੋਰ ਨੁਕਸਾਨ ਨਹੀਂ ਕਰਾਉਣਾ। ਆਪਾਂ 2027 ਦੇ ਇਲੈਕਸ਼ਨਾਂ ਵਿੱਚ ਸਿਰਫ ਤੇ ਸਿਰਫ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ ਤੇ ਆਪਣਾ ਰਾਜ ਭਾਗ ਆਪ ਕਾਇਮ ਕਰੀਏ, ਆਪਣੇ ਸਰੋਤ ਜਿਹੜੇ ਆ ਉਹਨਾਂ ਨੂੰ ਬਚਾਈਏ, ਕੌਮ ਦੀ ਆਨ ਬਾਨ ਸ਼ਾਨ ਬਹਾਲ ਕਰੀਏ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਨ ਬਾਨ ਸ਼ਾਨ ਜਿਸ ਤਰ੍ਹਾਂ ਪੂਰੀ ਦੁਨੀਆ ਵਿੱਚ ਚੱਲ ਰਹੀ ਹੈ ਤੇ ਮਹਾਨ ਆ, ਉਹਨੂੰ ਹੋਰ ਵੀ ਮਹਾਨ ਕੀਤਾ ਜਾਵੇ, ਕਿਉਂਕਿ ਅੱਜ ਸਾਡੀ ਕੌਮ ਤੇ ਬਹੁਤ ਵੱਡਾ ਧੱਬਾ ਲੱਗ ਚੁੱਕਾ ਆ ਕਿ ਅਸੀਂ ਆਪਣੇ ਗੁਰੂ ਦੀਆਂ ਹੋਈਆਂ ਬੇਅਦਬੀਆਂ ਦਾ ਵੀ ਹਿਸਾਬ ਕਿਤਾਬ ਨਹੀਂ ਲੈ ਸਕੇ। ਮੈਂ ਸਮੁੱਚੇ ਦਲ, ਪੰਥਕ ਦਲ ਜਿੰਨੇ ਵੀ ਆ, ਨਿਹੰਗ ਸਿੰਘ ਜਥੇਬੰਦੀਆਂ ਜਾਂ ਧਾਰਮਿਕ ਜਿੰਨੀਆਂ ਜਥੇਬੰਦੀਆਂ ਵਾ, ਉਹਨਾਂ ਸਾਰਿਆਂ ਨੂੰ ਇੱਕ ਹੀ ਬੇਨਤੀ ਆ ਕਿ ਇੱਕ ਹੋ ਜਾਓ, ਏਕਾ ਰੱਖੋ, ਪਰਖਾਂ ਸਾਰਿਆਂ ਦੀਆਂ ਹੋਣੀਆਂ ਵਾ। ਸਮਾਂ ਆ ਰਿਹਾ ਵਾ, ਸਮੇਂ ਨੇ ਆਪਾਂ ਨੂੰ ਨਹੀਂ ਬਖਸ਼ਣਾ। 2027 ਦੀ ਇਲੈਕਸ਼ਨ ਜਿਹੜੀ ਆ, ਉਹ ਸਮੁੱਚੇ ਦਲ, ਸਮੁੱਚੀਆਂ ਪਾਰਟੀਆਂ, ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਕੌਮ ਦਾ ਦਰਦ ਰੱਖਣ ਵਾਲੀਆਂ ਵਾ, ਉਹਨਾਂ ਦੀ ਮੈਂ ਗੱਲ ਕਰ ਰਿਹਾ, ਵਿਰੋਧੀਆਂ ਦੀ ਨਹੀਂ। ਜੋ ਕੌਮ ਦਾ ਦਰਦ ਰੱਖਣ ਵਾਲੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਸਰਕਾਰ ਬਣਾਈਏ ਅਤੇ ਖਾਲਸਾ ਰਾਜ ਲਿਆਈਏ ਤੇ ਸਭ ਨੂੰ ਸੁੱਖ ਪਹੁੰਚਾਈਏ। ਭੁੱਲ ਚੁੱਕ ਮਾਫ ਕਰਨੀ ਜੀ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੋ।